ਗੱਲ ਕਰਦੀ ਕੀ ਸਥਿਤੀ ਹੈ?
ਦੇਖੋ, ਸਿਚੁਏਸ਼ਨ ਸਾਰੀ ਅੰਡਰ ਕੰਟਰੋਲ ਹੈਗੀ ਹੈ। ਜਿਹੜਾ ਵੀ ਪਾਣੀ ਇੱਥੋਂ ਪਾਸ ਆਊਟ ਹੋਇਆ, ਉਹਨੂੰ ਤਰੀਕੇ ਨਾਲ ਰੈਗੂਲੇਟ ਕਰਕੇ ਸਾਡੀ ਸਾਰੇ ਡਿਪਾਰਟਮੈਂਟ ਦੀ ਟੀਮ ਨੇ ਤੇ ਜਿਹੜੇ ਲੋਕਲ ਪਿੰਡ ਹੈਗੇ ਆ, ਉਹਨਾਂ ਦੇ ਕੋਈ ਵੀ ਨੁਕਸਾਨ ਹੋਣ ਤੋਂ ਬਚਾਇਆ।
ਸਰ, ਇਹ ਜਿਹੜੇ ਗੇਟ ਟੁੱਟੇ ਆ, ਇਹਦੇ ਕਰਕੇ ਜਿਹੜਾ ਕੋਈ ਮੀਟਿੰਗਸ ਵਗੈਰਾ ਚੱਲਦੀਆਂ ਪਈਆਂ ਜਾਂ ਇਹਨਾਂ ਨੂੰ ਦੁਬਾਰਾ ਕਰਨ ਦੀ, ਰਿਪੇਅਰ ਕਰਨ ਦੀ ਕੋਈ ਚੱਲਦੀ ਪਈ ਹੈ, ਕੋਈ ਸਥਿਤੀ ਚੱਲਦੀ ਪਈ ਹੈ?
ਬਿਲਕੁਲ ਜੀ, ਇਹਦੇ ਬਾਰੇ ਇੰਟੀਮੇਸ਼ਨ ਹਾਇਰ ਅਥਾਰਟੀ ਨੂੰ ਦੇ ਦਿੱਤੀ ਗਈ ਹੈ ਤੇ ਉਹ ਟੀਮ ਅੱਜ ਪਹੁੰਚ ਰਹੀ ਹੈ ਤੇ ਉਹ ਸਾਰੀ ਸਟੱਡੀ ਕਰਕੇ ਆਪਾਂ ਜੋ ਵੀ ਇਹਦਾ ਪੇਪਰ ਵਰਕ ਹੈਗਾ ਉਹ ਕੰਪਲੀਟ ਕੀਤਾ ਤੇ ਅੱਜ ਜਲਦੀ ਇੱਥੇ ਬੰਨ੍ਹ ਲਾ ਕੇ ਜਿਹੜਾ ਸਿਚੁਏਸ਼ਨ ਨੂੰ ਕੰਟਰੋਲ ਕਰ ਲਿੱਤਾ ਜਾਵੇਗਾ।
ਸਰ, ਪਾਣੀ ਦਾ ਲੈਵਲ ਜੇ ਗੱਲ
ਦੇਖੋ, ਆਰਐਸਡੀ ਦਾ ਲੈਵਲ ਲਗਾਤਾਰ ਘਟ ਰਿਹਾ ਡੇ ਬਾਈ ਡੇ। ਮੌਕੇ ਦਾ ਜਿਹੜਾ ਲੈਵਲ ਹੈਗਾ 524.79 ਰਹਿ ਗਿਆ, ਜਿਹਦੇ ਕਰਕੇ ਉਹ ਦਿਨ ਪ੍ਰਤੀ ਦਿਨ ਘਟ ਰਿਹਾ ਤੇ ਸਿਚੁਏਸ਼ਨ ਅੰਡਰ ਕੰਟਰੋਲ ਹੈਗੀ ਹੈ। ਬਾਕੀ ਜਿੰਨਾ ਵੀ ਪਾਣੀ ਉੱਤੋਂ ਰਿਲੀਜ਼ ਕੀਤਾ ਜਾਵੇਗਾ, ਸਾਡੀ ਸਾਰੀ ਟੀਮ ਤਿਆਰ ਹੈਗੀ ਹੈ ਉਹਨੂੰ ਰੈਗੂਲੇਟ ਕਰਨ ਲਈ।
ਸਰ, ਅਗਰ ਦੁਬਾਰਾ
ਦੇਖੋ, ਸਾਡੇ ਗੇਟਸ ਵਗੈਰਾ ਆਪਰੇਸ਼ਨ 'ਤੇ ਹੈਗੇ ਆ। ਗੇਟ ਪਾਣੀ ਦੀ, ਜਿੰਨਾ ਪਾਣੀ ਉੱਤੋਂ ਰਿਲੀਜ਼ ਕੀਤਾ ਜਾ ਰਿਹਾ, ਉਸ ਮੁਤਾਬਕ ਹੀ ਗੇਟ ਜਿਹੜੇ ਖੋਲ੍ਹੇ ਜਾ ਰਹੇ ਨੇ ਤੇ ਪਹਿਲੇ ਵੀ ਉਸ ਮੁਤਾਬਕ ਖੋਲ੍ਹੇ ਗਏ ਨੇ। 2 ਦਿਨ ਪਹਿਲੇ ਜਿਹੜੀ ਕਲਾਊਡ ਬਰਸਟਿੰਗ ਹੋਈ ਹੈ, ਉਹਦੀ ਜਿਹੜੇ ਪਾਣੀ ਦੀ ਪ੍ਰੈਡਿਕਸ਼ਨ ਇੱਕਦਮ ਉਹ ਨਹੀਂ ਸੀਗੀ, ਕਿਉਂਕਿ ਇਹ ਪਾਣੀ ਖੱਡਾਂ ਦੇ ਵਿੱਚ ਵੀ ਆਇਆ। ਖੱਡਾਂ ਦਾ ਪਾਣੀ ਵਿੱਚ ਇੱਕਦਮ ਸ਼ਾਮਿਲ ਹੋਣ ਕਰਕੇ ਥੋੜ੍ਹੇ ਟਾਈਮ ਦੀ ਸਿਚੁਏਸ਼ਨ ਜਿਹੜੀ ਵੱਧ ਪਾਣੀ ਆ ਗਿਆ ਸੀਗਾ, ਉਹਨੂੰ ਵੀ ਸਾਡੀ ਮਹਿਕਮੇ ਦੀ ਸਾਰੀ ਟੀਮ ਨੇ ਨਾਲ ਹੋ ਕੇ ਗੇਟ ਓਪਨ ਕਰਕੇ ਉਹਨੂੰ ਅੰਡਰ ਕੰਟਰੋਲ ਕੀਤਾ ਜੀ।
ਸਰ, ਕੋਈ ਲੋਕਾਂ ਨੂੰ ਅਪੀਲ?
ਦੇਖੋ, ਸਾਡੀ ਜਿਹੜਾ ਸਿਵਲ ਪ੍ਰਸ਼ਾਸਨ ਹੈਗਾ, ਉਹ ਉਹਨਾਂ ਨੂੰ ਹਰ ਇੱਕ ਟਾਈਮ ਦੀ ਰਿਪੋਰਟ ਜਾ ਰਹੀ ਹੈ। ਜੇ ਕੁਛ ਇੱਦਾਂ ਦਾ ਹੁੰਦਾ ਤੇ ਐਨਡੀਆਰਐਫ ਟੀਮ ਨੂੰ ਵੀ ਲਗਾਤਾਰ ਸਾਡੇ ਤਾਲਮੇਲ ਦੇ ਵਿੱਚ ਹੈਗੀ ਹੈ। ਸਿਵਲ ਐਡਮਿਨਿਸਟ੍ਰੇਸ਼ਨ ਜਿਹੜੀ ਹੈਗੀ ਹੈ, ਉਹ ਲਗਾਤਾਰ ਸਾਡੇ ਤਾਲਮੇਲ ਦੇ ਵਿੱਚ ਹੈਗੀ ਹੈ। ਤੇ ਉਹ ਜੇ ਇੱਦਾਂ ਦਾ ਕੁਛ ਵੀ ਹੈਗਾ ਜਾਂ ਨੀਚੇ ਵਾਲੇ ਇਲਾਕਿਆਂ 'ਚ ਆਲਰੇਡੀ ਟੀਮਾਂ ਲੱਗੀਆਂ ਹੋਈਆਂ ਨੇ।
ਠੀਕ ਹੈ।